ਕੰਵਰ ਸਿੰਘ ਉਰਫ ਕਾਲਾ ਕਬਾੜੀਆ ਅੱਜ ਪਿੰਡ ਦੇ ਵਿੱਚ ਕਬਾੜ ਇਕੱਠਾ ਕਰਦਾ ਫਿਰਦਾ ਸੀ ਅਤੇ ਡੈਕ ਦੇ ਵਿੱਚ ਉਸਨੇ ਲਾ ਰੱਖਿਆ ਸੀ ਵੀ ਕਬਾੜ ਵੇਚ ਲਓ ਅਤੇ ਬਦਲੇ ਦੇ ਵਿੱਚ ਭਾਂਡੇ ਲੈ ਲਓ। ਦੋਸਤੋ, ਹੁੰਦੇ ਹੁੰਦੇ ਉਹ ਕਰਮਜੀਤ ਕੌਰ ਦੇ ਘਰ ਦੇ ਗੇਟ ਅੱਗੇ ਪਹੁੰਚ ਜਾਂਦਾ ਹੈ ਅਤੇ ਆਵਾਜ਼ ਲਗਾਉਂਦਾ ਹੈ, ਬੀਬੀ, ਕੋਈ ਕਬਾੜ ਤਾਂ ਨਹੀਂ ਪਿਆ ਘਰ ਦੇ ਵਿੱਚ ਜਾਂ ਫਿਰ ਕੋਈ ਭਾਂਡੇ ਤਾਂ ਨਹੀਂ ਲੈਣੇ? ਅਤੇ ਪਿਤਾ ਸੁਰਜੀਤ ਸਿੰਘ ਤੋਂ, ਜੋ ਕਿ ਰਕਸ਼ਾ ਚਲਾਉਂਦਾ ਹੈ, ਉਸ ਤੋਂ ਕਹਿੰਦਾ ਹੈ ਕਿ ਭਾਈ, ਕੋਈ ਕਬਾੜ ਪਿਆ ਹੈ ਜਾਂ ਫਿਰ ਤੁਸੀਂ ਕੋਈ ਭਾਂਡੇ ਲੈਣੇ ਹਨ ਤਾਂ ਮੈਂ ਇੱਥੇ ਆਇਆ ਹਾਂ, ਤੁਹਾਨੂੰ ਵਾਜਬ ਰੇਟ ਲਗਾ ਦਿਆਂਗਾ ਅਤੇ ਨਾਲ ਨਾਲ ਮੈਨੂੰ ਤੁਹਾਡੇ ਘਰੇ ਜੰਮੇ ਮੁੰਡੇ ਦੀ ਵਧਾਈ ਤਾਂ ਦੇਵੋ। ਤੁਸੀਂ ਮੈਨੂੰ ਡੱਬਾ ਵੀ ਨਹੀਂ ਫੜਾਇਆ। ਜੋ ਕੋਈ ਪਿੰਡ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਕੋਈ ਖੁਸ਼ੀ ਹੁੰਦੀ ਹੈ, ਸਾਰੇ ਮੈਨੂੰ ਮਿਠਾਈ ਅਤੇ ਸੋਹਣੇ ਕੱਪੜੇ ਦੇ ਕੇ ਜਾਂਦੇ ਹਨ। ਚੱਲ ਤੂੰ ਗਰੀਬ ਹੈ, ਕੱਪੜੇ ਨਾ ਦੇ, ਭਲਾ ਕੁਝ ਖਾਣ ਨੂੰ ਤਾਂ ਦੇ ਦੇ, ਮਿੱਠਾ ਮੂੰਹ ਤਾਂ ਕਰਾ ਦੇ। ਅੱਗੋਂ ਸੁਰਜੀਤ ਕਹਿ ਦਿੰਦਾ ਹੈ ਵੀ ਕੀ ਕਰਾਂਗੇ ਅਸੀਂ ਐਸੇ ਮੁੰਡੇ ਦਾ, ਸਾਡੀ ਤੀਜੀ ਔਲਾਦ ਹੈ ਅਤੇ ਜੰਮਦੇ ਸਾਰ ਇਸਨੇ ਸਾਨੂੰ ਮਾੜੀ ਖਬਰ ਸੁਣਾ ਦਿੱਤੀ ਹੈ। ਅੱਗੋਂ ਕਾਲਾ ਆਖਦਾ ਹੈ, ਕੀ ਗੱਲ ਹੈ ਭਲਾ, ਕਿਉਂ ਤੂੰ ਇੰਨਾ ਦੁਖੀ ਹੈ? ਭਲਾ ਕੋਈ ਮੁੰਡੇ ਐਵੇਂ ਜੰਮਦੇ ਹਨ? ਤੇਰੇ ਘਰੇ ਤੀਜੇ ਮੁੰਡੇ ਦਾ ਜਨਮ ਹੋ ਗਿਆ ਹੈ ਅਤੇ ਤੂੰ ਦੁਖੀ ਹੈ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਓ ਪਾਗਲਾ, ਜਸ਼ਨ ਮਨਾ, ਲੋਹੜੀਆਂ ਵੰਡ ਪਿੰਡ ਦੇ ਵਿੱਚ, 2 ਦਿਨਾਂ ਬਾਅਦ ਲੋਹੜੀ ਹੈ ਅਤੇ ਤੇਰੀ ਥਾਂ ਤੇ ਮੈਂ ਹੋਵਾਂ ਤਾਂ ਸਾਰਾ ਪਿੰਡ ਫੁੱਲਾਂ ਦੇ ਨਾਲ ਸਜਾ ਦਿਆਂ, ਗੱਲਾਂ ਕਿਹੜੀਆਂ ਕਰਦਾ ਹੈ? ਤਾਂ ਅੱਗੋਂ ਸੁਰਜੀਤ ਦੁਖੀ ਮਨ ਦੇ ਨਾਲ ਆਖਦਾ ਹੈ, ਭਲਾ ਮੇਰੇ ਘਰ ਮੁੰਡਾ ਜੰਮਦਾ, ਮੈਂ ਵੀ ਆਹੀ ਕੁਝ ਕਰਨਾ ਸੀ ਜੋ ਮੈਂ ਪਹਿਲਾਂ ਦੋ ਮੁੰਡਿਆਂ ਤੇ ਕੀਤਾ ਹੈ, ਲੇਕਿਨ ਆਹ ਤਾਂ ਕਮਲਾ ਅਪਾਹਜ ਜੰਮ ਗਿਆ ਹੈ, ਇਹ ਤਾਂ ਮੇਰੇ ਸਿਰ ਦੀ ਦਰਦ ਹੈ। ਪਹਿਲਾਂ ਹੀ ਅਸੀਂ ਬਹੁਤ ਗਰੀਬ ਹਾਂ, ਅਸੀਂ ਤਾਂ ਸੋਚਿਆ ਸੀ ਕੋਈ ਕੁੜੀ ਹੋਵੇਗੀ ਜਾਂ ਫਿਰ ਮੁੰਡਾ ਹੋਵੇਗਾ ਜੋ ਕਿ 10-15 ਸਾਲਾਂ ਦਾ ਹੋ ਕੇ ਥੋੜ੍ਹੀ ਬਹੁਤੀ ਕਮਾਈ ਸਾਨੂੰ ਦੇਣ ਲੱਗ ਜਾਏਗਾ। ਇਹ ਤਾਂ ਅਪਾਹਜ ਹੈ, ਬਚਪਨ ਤੋਂ ਹੀ ਇਸ ਦੀਆਂ ਦਵਾਈਆਂ ਚੱਲਣੀਆਂ ਹਨ ਅਤੇ ਡਾਕਟਰ ਨੇ ਆਖਿਆ ਹੈ ਵੀ ਇਸ ਦੇ ਮਹੀਨੇ ਦੀ 2000-2500 ਦੀ ਦਵਾਈ ਤਾਂ ਲੱਗਣੀ ਲੱਗਣੀ ਹੈ ਅਤੇ 15 ਸਾਲਾਂ ਦੇ ਹੋਣ ਤੱਕ ਇਸ ਨੂੰ ਆਪਾਂ ਨੂੰ ਦਵਾਈ ਖਵਾਉਣੀ ਪੈਣੀ ਹੈ। ਮੇਰੇ ਤੋਂ ਇੰਨਾ ਨਹੀਂ ਝੱਲਿਆ ਜਾਂਦਾ। ਅੱਗੋਂ ਇੰਨੀ ਗੱਲ ਸੁਣ ਕੇ ਕਾਲਾ ਬੋਲ ਪੈਂਦਾ ਹੈ, ਲੈ ਪਾਗਲਾ, ਔਲਾਦ ਤਾਂ ਰੱਬ ਨੂੰ ਕਿਸਮਤ ਵਾਲਿਆਂ ਨੂੰ ਦਿੰਦਾ ਹੈ। ਦੇਖ, ਮੇਰੇ ਘਰ 15 ਸਾਲ ਹੋ ਗਏ ਹਨ ਵਿਆਹ ਨੂੰ, ਮੇਰੇ ਘਰ ਕੋਈ ਵੀ ਔਲਾਦ ਨਹੀਂ ਹੈ ਅਤੇ ਮੈਂ ਔਲਾਦ ਨੂੰ ਕਿੰਨਾ ਤਰਸ ਰਿਹਾ ਹਾਂ। ਇਹੋ ਜਿਹਾ ਕੋਈ ਬਾਬਾ ਨਹੀਂ ਛੱਡਿਆ, ਇਹੋ ਜਿਹਾ ਕੋਈ ਦਰ ਨਹੀਂ ਛੱਡਿਆ, ਇਹੋ ਜਿਹਾ ਕੋਈ ਗੁਰਦੁਆਰਾ ਮੰਦਰ ਨਹੀਂ ਛੱਡਿਆ ਜਿੱਥੇ ਜਾ ਕੇ ਸੁੱਖ ਨਾ ਸੁੱਖੀ ਹੋਵੇ। ਅਤੇ ਮੈਂ ਤਾਂ ਹੁਣੇ 4 ਦਿਨ ਪਹਿਲਾਂ ਦਰਬਾਰ ਸਾਹਿਬ ਵੀ ਮੱਥਾ ਟੇਕ ਕੇ ਆਇਆ ਹਾਂ, ਦੁੱਖ ਭੰਜਨੀ ਬੇਰੀ ਅੱਗੇ ਅਰਦਾਸ ਕੀਤੀ ਹੈ ਵੀ ਮਾਲਕਾ, ਮੈਨੂੰ ਮੁੰਡੇ ਜਾਂ ਫਿਰ ਕੁੜੀ ਦੀ ਦਾਤ ਬਖਸ਼ ਦੇ। ਇੰਨੀ ਗੱਲ ਸੁਣ ਕੇ ਅੱਗੋਂ ਸੁਰਜੀਤ ਬੋਲ ਪੈਂਦਾ ਹੈ ਵੀ ਇਹੋ ਜਿਹੀ ਚਾਹ ਹੈ ਤਾਂ ਤੈਨੂੰ ਆ ਲੈ ਜਾ, ਇਹਨੂੰ ਵੇਚ ਦਿੰਦੇ ਹਾਂ, ਬੋਲ, ਆ ਵੀ ਸਾਡੇ ਵਾਸਤੇ ਕਬਾੜ ਹੈ, ਲੈ ਜਾਏਗਾ ਇਹਨੂੰ? ਅੱਗੋਂ ਕਾਲਾ ਹੱਸ ਪੈਂਦਾ ਹੈ, ਲੇਕਿਨ ਸੁਰਜੀਤ ਹਾਸੇ ਦੇ ਵਿੱਚ ਜਵਾਬ ਨਹੀਂ ਦਿੰਦਾ। ਕਾਲਾ ਸਮਝ ਚੁੱਕਿਆ ਸੀ ਵੀ ਇਹ ਤਾਂ ਕੋਈ ਮਜ਼ਾਕ ਨਹੀਂ ਕਰ ਰਿਹਾ, ਇਹ ਤਾਂ ਸੀਰੀਅਸ ਹੈ, ਇਹ ਸੱਚੀ ਮੁੱਚੀ ਮੁੰਡੇ ਨੂੰ ਵੇਚਣਾ ਚਾਹੁੰਦਾ ਹੈ।
ਅੱਗੋਂ ਕਾਲਾ ਕਹਿੰਦਾ, ਮਜ਼ਾਕ ਨਾ ਕਰ, ਮੁੰਡੇ ਕੋਈ ਵੇਚਣ ਵਾਲੀ ਚੀਜ਼ ਹੈ? ਆ ਤਾਂ ਰੱਬ ਦੀ ਦਾਤਾਂ ਹਨ, ਜੇਕਰ ਉਂਝ ਗੋਦ ਦੇਣਾ ਹੈ ਤਾਂ ਦੇ ਦੇ। ਲੇਕਿਨ ਅੱਗੋਂ ਸੁਰਜੀਤ ਬੋਲਦਾ ਹੈ, ਨਹੀਂ, ਅਸੀਂ ਤਾਂ ਵੇਚਣਾ ਹੈ, ਕਬਾੜ ਹੀ ਹੈ ਸਾਡੇ ਵਾਸਤੇ। ਕਬਾੜ ਦਾ ਮੁੱਲ ਤੋਲ ਕੇ ਪਾਵੇਂਗਾ ਜਾਂ ਫਿਰ ਸਿੱਧਾ ਦੱਸ ਤਾਂ ਸਹੀ। ਅੱਗੋਂ ਕਾਲਾ ਬੋਲ ਪੈਂਦਾ ਹੈ, ਮੁੱਲ ਤਾਂ ਤੈਨੂੰ ਬਹੁਤਾ ਦੇ ਦਾਂਗੇ, ਜਿੰਨਾ ਤੂੰ ਮੰਗੇਗਾ ਓਨਾ ਦੇ ਦਾਂਗੇ, ਬੋਲ 25,000 ਦੇ ਵਿੱਚ ਸੌਦਾ ਕਰ ਲਈਏ? ਕਾਲੇ ਨੇ ਉਵੇਂ ਮਜ਼ਾਕ ਦੇ ਵਿੱਚ ਕਿਹਾ। ਲੇਕਿਨ ਅੱਗੋਂ ਸੁਰਜੀਤ ਆਪਣੀ ਪਤਨੀ ਨੂੰ ਪੁੱਛਦਾ ਹੈ, ਭਗਵਾਨੇ, 25,000 ਬਹੁਤ ਹੈ? ਤਾਂ ਅੱਗੋਂ ਹਾਂ ਦੇ ਜਵਾਬ ਆ ਜਾਂਦਾ ਹੈ। ਦੋਸਤੋ, ਕਾਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਇਹ ਕੀ ਹੋ ਰਿਹਾ ਹੈ, ਇਹ ਤਾਂ ਸੱਚਮੁੱਚ ਆਪਣਾ ਹੀ ਮੁੰਡਾ 13 ਦਿਨਾਂ ਦਾ ਵੇਚਣਾ ਚਾਹੁੰਦੇ ਹਨ। ਤਾਂ ਉਹ 2 ਦਿਨਾਂ ਦਾ ਟਾਈਮ ਦੇ ਦਿੰਦਾ ਹੈ ਵੀ ਜਦੋਂ ਇਹ ਮੁੰਡਾ 15 ਦਿਨਾਂ ਦਾ ਹੋ ਜਾਵੇਗਾ, ਮੈਂ ਆਪਣੀ ਪਤਨੀ ਨੂੰ ਲੈ ਕੇ ਇੱਥੇ ਆ ਜਾਵਾਂਗਾ, ਨਾਲ ਤੈਨੂੰ ਪੈਸੇ ਫੜਾ ਜਾਵਾਂਗਾ, ਤੂੰ ਇਹ ਮੁੰਡਾ ਮੈਨੂੰ ਦੇ ਦੀਂ। ਤਾਂ ਅੱਗੋਂ ਹਾਂ ਭਰ ਦਿੰਦੇ ਹਨ। ਦੋਸਤੋ, ਘਰ ਜਾਂਦਾ ਹੈ, ਆਪਣੀ ਪਤਨੀ ਦੇ ਨਾਲ ਸਲਾਹ ਕਰਦਾ ਹੈ ਵੀ ਉਹ ਤਾਂ ਆਪਣੇ ਮੁੰਡੇ ਨੂੰ ਰੱਖਣਾ ਨਹੀਂ ਚਾਹੁੰਦੇ। ਅਬ ਤੂੰ ਸੋਚਦੀ ਸੀ ਨਾ ਵੀ ਆਪਾਂ ਕਿਸੇ ਨੂੰ ਗੋਦ ਲੈ ਲਈਏ, ਆਪਾਂ ਇਹ ਅਪਾਹਜ ਮੁੰਡਾ ਜੋ ਕਿ ਉਹਨਾਂ ਦੇ ਘਰ ਜੰਮਿਆ ਹੈ, ਇਸ ਨੂੰ ਗੋਦ ਲੈ ਲੈਂਦੇ ਹਾਂ, ਇਹ ਜ਼ਰੂਰ ਆਪਣੀ ਸੇਵਾ ਕਰੇਗਾ ਅਤੇ ਹੋਵੇ ਨਾ ਹੋਵੇ ਆਪਾਂ ਨੂੰ ਪੁੰਨ ਤਾਂ ਜ਼ਰੂਰ ਲੱਗੇਗਾ। ਹੋ ਸਕਦਾ ਹੈ ਰੱਬ ਆਪਣੇ ਘਰ ਖੁਸ਼ੀਆਂ ਬਖਸ਼ ਦੇਵੇ, ਇਹ ਤਾਂ ਰੱਬ ਦੀ ਸੇਵਾ ਹੈ, ਚਲੋ ਆਪਾਂ ਇਹ ਕਰਦੇ ਹਾਂ, ਇਸ ਨੂੰ ਗੋਦ ਲੈ ਲਈਏ, ਤੇਰੀ ਕੀ ਸਲਾਹ ਹੈ? ਅੱਗੋਂ ਘਰ ਦੀ ਬਲਵਿੰਦਰ ਕੌਰ ਉਹ ਵੀ ਹਾਂ ਭਰ ਦਿੰਦੀ ਹੈ ਅਤੇ ਕਹਿੰਦੀ ਹੈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਸਹੀ ਹੈ, ਮੈਨੂੰ ਵੀ ਸੰਤਾਨ ਚਾਹੀਦੀ ਸੀ, ਮੈਂ ਤਾਂ ਹਸਪਤਾਲ ਜਾ ਕੇ ਲੈਣਾ ਚਾਹੁੰਦੀ ਸੀ, ਚਲੋ ਐਸੇ ਤਰ੍ਹਾਂ ਆਪਾਂ ਕਰ ਲੈਂਦੇ ਹਾਂ, ਤੁਸੀਂ 25,000 ਕਰੋਗੇ ਕਿਵੇਂ? ਤਾਂ ਉਹ ਆਪਣੇ ਘਰੇ ਖੜੀ ਮੱਝ ਵੱਲ ਨਿਗਾਹ ਮਾਰਦੇ ਹਨ ਅਤੇ ਕਹਿੰਦੇ ਹਨ ਵੀ ਇਹ ਸੂਣ ਵਾਲੀ ਹੈ ਅਤੇ ਅੱਜ ਦੇ ਜ਼ਮਾਨੇ ਰੇਟ ਇਸ ਦਾ ਆਹੀ ਚੱਲਦਾ ਹੈ, ਆਪਾਂ ਬਾਜ਼ਾਰ ਦੇ ਵਿੱਚ ਇਸ ਨੂੰ ਵੇਚ ਆਉਂਦੇ ਹਾਂ, ਘਟੇ ਵਧੇਗਾ ਉਹ ਆਪਾਂ ਬਾਅਦ ਦੇ ਵਿੱਚ ਵੇਖ ਲਾਂਗੇ। ਚਲੋ ਜੀ, ਉਸੇ ਹੀ ਦਿਨ ਉਸ ਮੱਝ ਨੂੰ ਬਾਜ਼ਾਰ ਦੇ ਵਿੱਚ ਵੇਚ ਆਉਂਦੇ ਹਨ ਅਤੇ ਪੈਸੇ ਵਗੈਰਾ ਇਕੱਠੇ ਕਰਕੇ ਉਹ ਚਲੇ ਜਾਂਦੇ ਹਨ ਜੀ 2 ਦਿਨਾਂ ਬਾਅਦ ਸੁਰਜੀਤ ਦੇ ਘਰ। ਸੁਰਜੀਤ ਦੇ ਘਰ ਜਾ ਕੇ ਸਾਰੇ ਕਾਗਜ਼ੀ ਵਗੈਰਾ ਕੰਮ ਕਰਕੇ ਅਤੇ ਇੱਕ ਸ਼ਰਤ ਰੱਖਦੇ ਹਨ ਵੀ ਦੇਖ, ਤੇਰੇ ਤੋਂ ਮੈਂ ਗੋਦ ਨਹੀਂ ਲੈ ਰਿਹਾ, ਤੇਰੇ ਤੋਂ ਇਹ ਮੁੰਡਾ ਮੈਂ ਖਰੀਦ ਰਿਹਾ ਹਾਂ, ਤਾਂ ਕਰਕੇ ਅੱਜ ਤੋਂ ਬਾਅਦ ਤੇਰਾ ਇਸ ਤੇ ਕੋਈ ਵੀ ਹੱਕ ਨਹੀਂ ਹੈ ਅਤੇ ਕਦੇ ਵੀ ਤੂੰ ਇਸ ਨੂੰ ਆਪਣੀ ਸ਼ਕਲ ਦਿਖਾਵੇਂਗਾ ਨਹੀਂ। ਇਹ ਸ਼ਰਤ ਮੈਨੂੰ ਲਿਖ ਕੇ ਦੇ ਦੇ, ਤਾਂ ਕਰਕੇ ਮੈਂ ਤੇਰਾ ਮੁੰਡਾ ਗੋਦ ਲੈ ਲਾਂਗਾ। ਦੋਸਤੋ, ਸੁਰਜੀਤ ਹੱਸਦਾ ਵਸਦਾ ਉਸ ਕਾਗਜ਼ਾਂ ਤੇ ਸਾਈਨ ਕਰ ਦਿੰਦਾ ਹੈ। ਇਧਰੋਂ ਮਾਂ ਵੀ ਜਿਹੜੀ ਹੈ ਉਹ ਵੀ ਖੁਸ਼ ਹੈ, ਉਹ ਵੀ ਸਾਈਨ ਕਰ ਦਿੰਦੀ ਹੈ। ਪਤਾ ਨਹੀਂ ਕਿਹੋ ਜਿਹੀ ਉਹਨਾਂ ਦੇ ਮਨ ਦੇ ਵਿੱਚ ਆਈ ਹੈ, ਸਗੀ ਮਾਂ ਆਪਣੇ ਮੁੰਡੇ ਨੂੰ ਕਬਾੜੀਏ ਨੂੰ ਵੇਚ ਰਹੀ ਹੈ। ਦੋਸਤੋ, ਅੱਜ ਤੋਂ ਠੀਕ 25 ਸਾਲ ਬਾਅਦ ਇਸ ਕਹਾਣੀ ਦੇ ਵਿੱਚ ਜੋ ਮੋੜ ਆਵੇਗਾ ਉਹ ਸੁਣ ਤੁਸੀਂ ਵੀ ਰਹਿ ਜਾਓਗੇ ਹੈਰਾਨ। ਐਸਾ ਕੀ ਹੋਣ ਵਾਲਾ ਹੈ ਜੀ, ਦੱਸਾਂਗੇ ਜੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਉਸ ਤੋਂ ਬਾਅਦ ਕੰਵਰ ਸਿੰਘ ਯਾਨੀ ਕਾਲਾ ਆਪਣੇ ਮੁੰਡੇ ਨੂੰ ਘਰ ਲੈ ਆਂਦਾ ਹੈ ਅਤੇ ਘਰ ਲਿਆ ਕੇ ਉਸ ਦਾ ਨਾਮ ਅਮਰਜੀਤ ਸਿੰਘ ਰੱਖ ਦਿੰਦਾ ਹੈ। ਅਮਰਜੀਤ ਹੁਣ ਕਾਲੇ ਨੂੰ ਹੀ ਆਪਣਾ ਪਿਓ ਮੰਨਦਾ ਹੈ ਅਤੇ ਇੱਧਰ ਬਲਵਿੰਦਰ ਕੌਰ ਨੂੰ ਆਪਣੀ ਮਾਂ ਮੰਨਦਾ ਹੈ। ਅਮਰਜੀਤ ਕਿਉਂਕਿ ਅਪਾਹਜ ਹੈ, ਉਸ ਦਾ ਇੱਕ ਪੈਰ ਢੰਗ ਤਰ੍ਹਾਂ ਕੰਮ ਨਹੀਂ ਕਰਦਾ ਅਤੇ ਇੱਕ ਲੱਤ ਨਾਲ ਕਿਵੇਂ ਨਾ ਕਿਵੇਂ ਸੋਟੀ ਵਗੈਰਾ ਲਗਾ ਕੇ ਤੁਰਦਾ ਹੈ। ਬਚਪਨ ਤੋਂ ਹੀ ਉਸ ਨੂੰ ਇਸ ਤਰ੍ਹਾਂ ਸਿਖਾਇਆ ਜਾਂਦਾ ਹੈ। ਉਸ ਦਾ ਸਰਟੀਫਿਕੇਟ ਬਣਾ ਲਿਆ ਜਾਂਦਾ ਹੈ। ਸਰਕਾਰੀ ਹਸਪਤਾਲੋਂ ਉਸ ਨੂੰ ਦਵਾਈ ਵਗੈਰਾ ਦਵਾਈ ਜਾਂਦੀ ਹੈ ਅਤੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੱਡੇ ਵੱਡੇ ਡਾਕਟਰਾਂ ਨੂੰ ਵੀ ਦਿਖਾ ਰੱਖਿਆ ਹੈ। ਲੇਕਿਨ ਬਚਪਨ ਤੋਂ ਜੋ ਅਪਾਹਜ ਹੋ ਜਾਵੇ, ਭਲਾ ਕਿਸੇ ਵੀ ਡਾਕਟਰ ਨੂੰ ਦਿਖਾ ਲਿਓ, ਕੋਈ ਸੌਖਾ ਜਿਹਾ ਇਲਾਜ ਉਸ ਦਾ ਹੁੰਦਾ ਨਹੀਂ ਹੈ। ਹਾਂ, ਰੋਗ ਨੂੰ ਸੁਕਾਉਣ ਵਾਸਤੇ, ਰੋਗ ਨੂੰ ਠੰਡਾ ਕਰਨ ਵਾਸਤੇ ਕਈ ਸਾਲ ਤੱਕ ਦਵਾਈਆਂ ਵਗੈਰਾ ਜ਼ਰੂਰ ਚੱਲਦੀਆਂ ਰਹਿੰਦੀਆਂ ਹਨ। ਦਵਾਈਆਂ ਆਪਣੀ ਜੇਬ ਦੇ ਵਿੱਚੋਂ ਪੈਸੇ ਭਰ ਭਰ ਕੇ ਲਿਆਂਦਾ ਹੈ ਅਤੇ ਚਲੋ ਜਿਵੇਂ ਵੀ ਹੈ, ਪੂਰਾ ਪਿਆਰ ਅਮਰਜੀਤ ਨੂੰ ਦਿੰਦੇ ਹਨ। ਕਦੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਵੀ ਉਹ ਉਸਦੇ ਅਸਲੀ ਮਾਤਾ-ਪਿਤਾ ਨਹੀਂ ਹਨ। ਉਸ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਉਂਦੇ ਹਨ ਅਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਸ ਦੀ ਪਰਵਰਿਸ਼ ਕਰਦੇ ਹਨ, ਚੰਗੀਆਂ ਚੀਜ਼ਾਂ ਸਿਖਾਉਂਦੇ ਹਨ। ਸਵੇਰੇ ਸ਼ਾਮ ਗੁਰੂ ਘਰ ਲੈ ਕੇ ਜਾਣਾ ਅਤੇ ਉਸ ਬੱਚੇ ਨੂੰ ਰੱਬ ਦੀ ਦਾਤ ਸਮਝਦੇ ਹਨ। ਸਵੇਰੇ ਸ਼ਾਮ ਉਸ ਨੂੰ ਚੰਗੀਆਂ ਚੀਜ਼ਾਂ ਸਿਖਾਉਣੀਆਂ ਅਤੇ ਚੰਗੀਆਂ ਫਿਲਮਾਂ ਦਿਖਾਉਣੀਆਂ, ਚੰਗੇ ਕਿਤਾਬਾਂ ਪੜ੍ਹਾਉਣੀਆਂ ਅਤੇ ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਦੋਸਤੋ, 10ਵੀਂ ਕਲਾਸ ਦੇ ਵਿੱਚ ਉਹੀ ਮੁੰਡਾ ਅਮਰਜੀਤ ਪੂਰੇ ਸਕੂਲ ਦੇ ਵਿੱਚ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਟੌਪ ਕਰ ਜਾਂਦਾ ਹੈ। ਦੋਸਤੋ, ਖਬਰਾਂ ਦੇ ਵਿੱਚ ਆਉਂਦਾ ਹੈ ਵੀ ਅਮਰਜੀਤ ਸਿੰਘ ਨਾਮ ਦਾ ਇੱਕ ਅਪਾਹਜ ਮੁੰਡਾ ਬਾਕੀ ਸਭ ਤੋਂ ਅੱਗੇ ਲੰਘ ਚੁੱਕਿਆ ਹੈ ਅਤੇ ਇਸਨੇ ਪੂਰੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਲਿਆ ਕੇ ਮੈਰਿਟ ਦੇ ਵਿੱਚ ਆਪਣਾ ਨਾਮ ਕਰ ਲਿਆ ਹੈ। ਦੋਸਤੋ, scholarship ਦਿੱਤੀ ਜਾਂਦੀ ਹੈ। scholarship ਦੇ ਪੈਸਿਆਂ ਦੇ ਨਾਲ ਬਹੁਤ ਮਹਿੰਗੇ ਵੱਡੇ ਸਕੂਲ ਦੇ ਵਿੱਚ 11ਵੀਂ 12ਵੀਂ ਦੀ ਪੜ੍ਹਾਈ ਕਰਦਾ ਹੈ। ਨਾਲ ਨਾਲ ਉਸ ਨੂੰ ਪਤਾ ਲੱਗ ਜਾਂਦਾ ਹੈ ਵੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈ ਤਾਂ ਕੋਈ ਨਾ ਕੋਈ ਢੰਗ ਦੀ ਨੌਕਰੀ ਲੱਭਣੀ ਪਵੇਗੀ। ਪਹਿਲਾਂ ਤਾਂ ਸੋਚਦਾ ਹੈ ਵੀ ਮੈਂ ਕੋਈ ਕਲੈਕਟਰ, IPS ਲੱਗ ਜਾਵਾਂ। ਫਿਰ ਆਪਣੇ ਦੋਸਤ ਮਿੱਤਰਾਂ ਦੀ ਸਲਾਹ ਦੇ ਨਾਲ SDM ਦੀ ਤਿਆਰੀ ਕਰਨ ਬਾਰੇ ਸੋਚ ਲੈਂਦਾ ਹੈ ਅਤੇ ਮਨ ਦੇ ਵਿੱਚ ਠਾਣ ਲੈਂਦਾ ਹੈ ਵੀ ਮੈਂ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ SDM ਦੀ ਤਿਆਰੀ ਕਰਾਂਗਾ ਅਤੇ SDM ਦੀ ਤਿਆਰੀ ਕਰਨ ਦੇ ਨਾਲ ਨਾਲ ਮੇਰੀ ਗ੍ਰੈਜੂਏਸ਼ਨ ਪੂਰੀ ਜਿਵੇਂ ਹੋਵੇਗੀ, ਪੇਪਰ ਦੇ ਕੇ ਮੈਂ ਕੁਝ ਨਾ ਕੁਝ ਬਣ ਜਾਵਾਂਗਾ ਅਤੇ ਆਪਣੀ ਗਰੀਬ ਮਾਤਾ ਪਿਤਾ ਦੀ ਮਿਹਨਤ ਦਾ ਮੁੱਲ ਦੇਵਾਂਗਾ। ਵਿਚਾਰਿਆਂ ਨੇ ਆਪਣਾ ਢਿੱਡ ਵੱਢ ਵੱਢ ਕੇ, ਆਪਣੀ ਰੋਟੀ ਘਟਾ ਕੇ ਮੇਰਾ ਪੇਟ ਪਾਲਿਆ ਹੈ, ਅੱਜ ਮੈਨੂੰ ਐਸਾ ਕਾਬਲ ਬਣਾਇਆ ਹੈ ਅਤੇ ਮੈਂ ਆਪਣੀ ਪੜ੍ਹਾਈ ਦੇ ਵਿੱਚ ਉੱਚੇ ਸਿਖਰਾਂ ਤੇ ਝੰਡੇ ਗੱਡ ਸਕਾਂ। ਦੋਸਤੋ, 11ਵੀਂ 12ਵੀਂ ਪੂਰੀ ਕਰਦਾ ਹੈ। 12ਵੀਂ ਦੇ ਵਿੱਚ ਵੀ ਉਸਦਾ ਨੰਬਰ ਪੂਰੇ ਜ਼ਿਲ੍ਹੇ ਦੇ ਵਿੱਚ ਚੌਥਾ ਆਉਂਦਾ ਹੈ ਅਤੇ ਆਪਣੇ ਨੰਬਰਾਂ ਤੋਂ ਖੁਸ਼ ਹੋ ਕੇ ਸਾਰੇ ਪਿੰਡ ਦੇ ਵਿੱਚ ਪਿਤਾ ਕਾਲਾ ਜਿਹੜਾ ਹੈ ਉਹ ਮਿਠਾਈ ਵੰਡਦਾ ਹੈ ਅਤੇ ਸਾਰਿਆਂ ਨੂੰ ਵਧਾਈ ਦਿੰਦਾ ਹੈ। ਸਭ ਉਸਦੇ ਘਰ ਆਉਂਦੇ ਹਨ ਅਤੇ ਉਸਦੇ ਮੁੰਡੇ ਨੂੰ ਹਾਰ ਵਗੈਰਾ ਪਹਿਨਾਏ ਜਾਂਦੇ ਹਨ। ਅਖਬਾਰਾਂ ਦੇ ਵਿੱਚ ਫੋਟੋ ਆਉਂਦੀ ਹੈ। ਦੋਸਤੋ, ਸਕੂਲ ਵਾਲੇ ਵੀ ਪੂਰੀ ਮਿਹਨਤ ਕਰਦੇ ਹਨ, ਉਹ ਵੀ ਪਰਚੇ ਛਪਾਉਂਦੇ ਹਨ ਵੀ ਸਾਡੇ ਸਕੂਲ ਦਾ ਬੱਚਾ ਪੂਰੇ ਜ਼ਿਲ੍ਹੇ ਦੇ ਵਿੱਚ ਚੌਥਾ ਆਇਆ ਹੈ। ਇੰਨੀ ਖੁਸ਼ੀ ਦੇਖ ਕੇ ਕਾਲੇ ਨੂੰ ਆਪਣੇ ਮੁੰਡੇ ਤੇ ਯਕੀਨ ਹੋ ਚੁੱਕਿਆ ਹੈ ਵੀ ਇਹ ਕੁਝ ਨਾ ਕੁਝ ਕਰੇਗਾ। ਤਾਂ ਕਰਕੇ ਉਸਨੇ ਠਾਣ ਲਿਆ ਵੀ ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਮੈਨੂੰ ਆਹ ਘਰ ਵੇਚਣਾ ਪੈ ਜੇ, ਭਾਵੇਂ ਮੈਂ ਆਪਣੇ ਆਪ ਨੂੰ ਭਲਾ ਕਿਉਂ ਨਾ ਵੇਚਦਾਂ, ਇਸ ਮੁੰਡੇ ਨੂੰ ਮੈਂ ਪੜ੍ਹਾਵਾਂ ਲਿਖਾਵਾਂਗਾ, ਇਹ ਮੇਰੀ ਜ਼ਿੰਦਗੀ ਬਦਲਣ ਵਾਲਾ ਹੈ। ਦੋਸਤੋ, ਅਮਰਜੀਤ ਵੀ ਆਪਣੇ ਮਾਤਾ ਪਿਤਾ ਦੀ ਹਾਲਾਤ ਸਮਝਦਾ ਹੈ।
ਅਤੇ ਉਹ ਚੰਡੀਗੜ੍ਹ ਪੜ੍ਹਾਈ ਕਰਨ ਦੇ ਲਈ ਚਲਾ ਜਾਂਦਾ ਹੈ। ਵੱਡੀਆਂ ਕੋਚਿੰਗਾਂ ਦੇ ਵਿੱਚ ਐਡਮਿਸ਼ਨ ਲੈ ਲੈਂਦਾ ਹੈ। 1.5-2 ਸਾਲ ਉੱਥੇ ਲਗਾਤਾਰ ਪੜ੍ਹਾਈ ਕਰਦਾ ਹੈ। ਨਾਲ ਨਾਲ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਆਪਣੀ BA ਪੂਰੀ ਕਰਦਾ ਹੈ। BA ਪੂਰੀ ਕਰਨ ਤੋਂ ਬਾਅਦ 3 ਸਾਲ ਜਦੋਂ ਹੋ ਜਾਂਦੇ ਹਨ, BA complete ਕਰਨ ਤੋਂ ਬਾਅਦ ਉਹ SDM ਦੀ ਤਿਆਰੀ ਹੋਰ ਜ਼ੋਰਾਂ ਸ਼ੋਰਾਂ ਨਾਲ ਕਰ ਦਿੰਦਾ ਹੈ। ਲਗਭਗ ਤਾਂ ਉਸਨੇ ਕਰ ਰੱਖੀ ਹੈ, ਕਿਉਂਕਿ BA ਦੇ ਨਾਲ ਨਾਲ ਉਸਨੇ ਪੜ੍ਹਾਈ ਕਰੀ ਹੈ। ਜਿੱਥੇ ਬਾਕੀ ਜਣੇ ਕਾਲਜਾਂ ਦੇ ਵਿੱਚ ਆਸ਼ਕੀਆਂ ਕਰਦੇ ਹਨ, ਬਾਕੀ ਜਣੇ ਕਾਲਜਾਂ ਦੇ ਵਿੱਚ ਮਟਰ ਗਸ਼ਤੀ ਕਰਦੇ ਇੱਧਰ ਉੱਧਰ ਘੁੰਮਦੇ ਹਨ, ਉੱਥੇ ਹੀ ਇਹ ਵਿਚਾਰਾ ਇਕੱਲਾ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਸਾਰਾ ਸਾਰਾ ਦਿਨ ਅੱਧੀ ਅੱਧੀ ਰਾਤ ਤੱਕ ਪੜ੍ਹਦਾ ਰਹਿੰਦਾ ਹੈ ਅਤੇ ਬਹੁਤ ਘੱਟ ਸੌਂਦਾ ਹੈ। ਅਤੇ ਇਸ ਨੂੰ ਦੇਖ ਕੇ ਕਈ ਜਣੇ ਮਜ਼ਾਕ ਵੀ ਉਡਾਉਂਦੇ ਹਨ, ਕਿਤਾਬ ਦਾ ਕੀੜਾ ਆਖਦੇ ਹਨ, ਲੇਕਿਨ ਕਿਸੇ ਨੂੰ ਧਿਆਨ ਨਹੀਂ ਹੈ ਵੀ ਇਹ ਮੁੰਡਾ ਕੁਝ ਨਾ ਕੁਝ ਕਰੇਗਾ। ਅਤੇ ਇਸ ਨੂੰ ਵੀ ਧਿਆਨ ਹੈ ਵੀ ਜੇਕਰ ਅੱਜ ਮੈਂ ਹੁਣ ਜ਼ਿਆਦਾ ਟਾਈਮ ਤੱਕ ਕੁਝ ਨਾ ਕੀਤਾ, ਮੇਰੇ ਪਿਤਾ ਦੀ ਹਾਲਾਤ ਠੀਕ ਨਹੀਂ ਹਨ ਅਤੇ ਮੇਰੇ ਕੋਲ ਤਾਂ ਮੇਰੇ ਪਿਤਾ ਵਾਂਗ ਕਬਾੜ ਵੀ ਨਹੀਂ ਵੇਚਿਆ ਜਾਣਾ, ਨਾ ਹੀ ਮੈਂ ਦਿਹਾੜੀ ਦੱਪਾ ਕਰ ਸਕਦਾ ਹਾਂ। ਮੈਨੂੰ ਤਾਂ ਕੁਝ ਨਾ ਕੁਝ ਕਰਨਾ ਹੀ ਪਵੇਗਾ, ਨਹੀਂ ਤਾਂ ਫਿਰ ਮੇਰੇ ਮਾਤਾ ਪਿਤਾ ਦਾ ਸਹਾਰਾ ਬਣਨ ਦੀ ਬਜਾਏ ਬੋਝ ਬਣ ਕੇ ਰਹਿ ਜਾਵਾਂਗਾ। ਦੋਸਤੋ, SDM ਦੀ ਤਿਆਰੀ ਜ਼ੋਰਾਂ ਸ਼ੋਰਾਂ ਨਾਲ ਕਰਦਾ ਹੈ ਅਤੇ ਪਹਿਲੇ ਅਟੈਂਪਟ ਦੇ ਵਿੱਚ ਪੇਪਰ ਦੇ ਦਿੰਦਾ ਹੈ, ਕਿਉਂਕਿ ਉਹ ਵਿਕਲਾਂਗ ਹੈ ਅਤੇ ਉਸ ਦਾ ਸਰਟੀਫਿਕੇਟ ਬਣਿਆ ਹੈ, ਉਸ ਨੂੰ ਵਧੀਆ ਵਿਕਲਾਂਗਾਂ ਵਾਲਾ ਕੋਟਾ ਮਿਲਦਾ ਹੈ ਅਤੇ SDM ਦੇ ਪੇਪਰ ਦੇ ਵਿੱਚ ਆਸਾਨੀ ਦੇ ਨਾਲ ਉਸ ਦਾ ਚਯਨ ਹੋ ਜਾਂਦਾ ਹੈ। ਦੋਸਤੋ, SDM ਬਣ ਚੁੱਕਿਆ ਹੈ। ਅਖਬਾਰਾਂ ਦੇ ਵਿੱਚ ਉਸ ਦਾ ਇੰਟਰਵਿਊ ਹੈ, ਯੂਟਿਊਬਰ ਆ ਕੇ ਉਸ ਦਾ ਪੋਡਕਾਸਟ ਕਰਦੇ ਹਨ, ਇੰਟਰਵਿਊ ਲੈਂਦੇ ਹਨ, ਸਾਰੇ ਪਾਸੇ ਉਸ ਦੀ ਚਰਚਾ ਹੈ। ਦੋਸਤੋ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਚੁੱਕਿਆ ਹੈ। ਪਿੰਡ ਦੇ ਵਿੱਚ, ਪਿੰਡ ਦੇ ਸਕੂਲ ਦੇ ਵਿੱਚ ਉਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਇੱਧਰ ਉਸੇ ਹੀ ਲਾਈਨ ਦੇ ਵਿੱਚ ਸਕੂਲ ਦੇ ਵਿੱਚ ਸਭ ਤੋਂ ਪਿੱਛੇ ਪਿੱਛੇ ਖੜਾ ਸੁਰਜੀਤ ਪਛਤਾਉਂਦਾ ਹੈ। ਉਹ ਤਾਂ ਖੂਨ ਦੇ ਹੰਝੂ ਰੋ ਰਿਹਾ ਹੈ। ਉਸ ਨੂੰ ਥੋੜੀ ਖੁਸ਼ੀ ਵੀ ਹੈ ਵੀ ਮੇਰਾ ਮੁੰਡਾ ਕੁਝ ਨਾ ਕੁਝ ਕਰ ਰਿਹਾ ਹੈ, ਲੇਕਿਨ ਦੁੱਖ ਵੀ ਹੈ ਵੀ ਅੱਜ ਉਹ ਮੇਰਾ ਮੁੰਡਾ ਨਹੀਂ ਹੈ, ਉਹ ਤਾਂ ਕਿਸੇ ਹੋਰ ਦਾ ਹੋ ਚੁੱਕਿਆ ਹੈ। ਉਹ ਠਾਣ ਲੈਂਦਾ ਹੈ ਵੀ ਮੈਂ ਆਪਣੇ ਮੁੰਡੇ ਨੂੰ ਸੱਚਾਈ ਦੱਸਾਂਗਾ। ਉਸਨੇ ਮਨ ਹੀ ਮਨ ਸੋਚਿਆ ਵੀ ਜੇਕਰ ਮੈਂ ਆਪਣੇ ਮੁੰਡੇ ਨੂੰ ਉਸ ਦੀ ਸੱਚਾਈ ਦੱਸ ਦਿੱਤੀ ਤਾਂ ਸ਼ਾਇਦ ਇਹ ਮੇਰੇ ਕੋਲ ਵਾਪਸ ਆ ਜਾਵੇਗਾ ਅਤੇ ਇਹ ਮੇਰੀ ਸੇਵਾ ਕਰੇਗਾ, ਨਾ ਕਿ ਉਸ ਕਬਾੜ ਵਾਲੇ ਦੀ। ਲੇਕਿਨ ਸੁਰਜੀਤ ਨੂੰ ਉਸਦੀ ਪਤਨੀ ਯਾਨੀ ਕਿ ਅਮਰਜੀਤ ਦੀ ਮਾਤਾ ਰੋਕ ਦਿੰਦੀ ਹੈ ਅਤੇ ਕਹਿੰਦੀ ਹੈ, ਬੱਚੇ ਨੂੰ ਉਸ ਦੀ ਜ਼ਿੰਦਗੀ ਜਿਉਣ ਦਿਓ। ਅਸੀਂ ਭਾਵੇਂ ਗਰੀਬ ਹਾਂ, ਸਾਡੇ ਮੁੰਡੇ ਨਸ਼ਿਆਂ ਦੇ ਵਿੱਚ ਹਨ ਅਤੇ ਕੋਈ ਢੰਗ ਦਾ ਕੰਮ ਕਰਦੇ ਨਹੀਂ ਹਨ। ਇਹ ਤਾਂ ਸਾਡੀ ਹੀ ਗਲਤੀ ਹੈ। ਦੇਖੋ, ਆਹ ਵੀ ਤਾਂ ਸਾਡੇ ਮੁੰਡੇ ਹਨ, ਉਹ ਵੀ ਸਾਡਾ ਮੁੰਡਾ ਸੀ। ਉਹਨਾਂ ਨੇ ਢੰਗ ਦੀ ਪਰਵਰਿਸ਼ ਕਰੀ, ਉਹਨੂੰ ਪੜ੍ਹਾਇਆ ਲਿਖਾਇਆ, ਉਹਨੂੰ ਨਸ਼ਿਆਂ ਤੋਂ ਦੂਰ ਰੱਖਿਆ। ਅੱਜ ਦੇਖੋ ਕਿੱਥੇ ਹਨ। ਅਤੇ ਆਪਣੇ ਮੁੰਡੇ ਜਿਨ੍ਹਾਂ ਦੇ ਕੋਲ ਦੋਵੇਂ ਲੱਤਾਂ ਹਨ, ਸਲਾਮਤ ਹਨ, ਕੋਈ ਵਿਕਲਾਂਗ ਨਹੀਂ ਹਨ, ਬਿਲਕੁਲ ਸਵਸਥ ਹਨ। ਦੇਖੋ ਅੱਜ ਨਸ਼ੇ ਕਰ ਕਰਕੇ ਗਲੀਆਂ ਦੇ ਵਿੱਚ ਡਿੱਗੇ ਪਏ ਹਨ। ਇਹਨਾਂ ਨੂੰ ਕਿੰਨਾ ਸਮਝਾਉਂਦੇ ਹਾਂ ਵੀ ਉਹ ਵੀ ਤੁਹਾਡਾ ਭਰਾ ਹੈ ਅਤੇ ਉਹ ਭਰਾ ਦੇਖੋ ਕਿੱਥੇ ਹੈ ਅਤੇ ਤੁਸੀਂ ਕਿੱਥੇ ਹੋ, ਇਹ ਨਹੀਂ ਸਮਝਦੇ ਅਤੇ ਬਿਲਕੁਲ ਨਕਾਰਾ ਹੋ ਚੁੱਕੇ ਹਨ।
ਮੇਰੀ ਤਾਂ ਗੱਲ ਵੀ ਨਹੀਂ ਮੰਨਦੇ ਅਤੇ ਦੇਖੋ ਕਿਵੇਂ ਇੱਧਰ ਉੱਧਰ ਫਿਰਦੇ ਹਨ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਡੁਬੋਂਦੇ ਫਿਰਦੇ ਹਨ। ਸਾਰੇ ਪਿੰਡ ਵਾਲੇ ਜਿਨ੍ਹਾਂ ਨੂੰ ਇਹ ਗੱਲ ਦਾ ਪਤਾ ਹੈ, ਉਹ ਆਪਸ ਦੇ ਵਿੱਚ ਫੁਸਫੁਸਾਹਟ ਦੇ ਨਾਲ ਬੰਦ ਕਮਰਿਆਂ ਦੇ ਵਿੱਚ ਇਸ ਤਰ੍ਹਾਂ ਦੀ ਗੱਲਾਂ ਕਰਿਆ ਕਰਦੇ ਸਨ। ਦੇਖ ਲਓ ਸੁਰਜੀਤ ਦੇ ਕਿੰਨੇ ਫੁੱਟੇ ਭਾਗ ਸਨ। ਦੋ ਬੱਚੇ ਜਿਹੜੇ ਅੱਜ ਕਿਸੇ ਕੰਮ ਨਹੀਂ ਆ ਰਹੇ, ਉਹਨਾਂ ਨੂੰ ਤਾਂ ਆਪਣੇ ਕੋਲ ਰੱਖ ਲਿਆ ਅਤੇ ਉਹ ਸੋਨੇ ਵਰਗਾ ਮੁੰਡਾ ਜੋ ਕਿ ਪਤਾ ਨਹੀਂ ਅੱਜ ਕਿੱਥੇ ਦਾ ਕਿੱਥੇ ਪਹੁੰਚ ਚੁੱਕਿਆ ਹੈ, ਜੋ ਕਿੰਨਾ ਵੱਡਾ ਅਫਸਰ ਬਣ ਚੁੱਕਿਆ ਹੈ, ਜਿਹਨੂੰ ਜੇਕਰ ਮਿਲਣਾ ਹੋਵੇ ਤਾਂ ਘੱਟੋ ਘੱਟ 3 ਦਿਨ ਪਹਿਲਾਂ ਫੋਨ ਕਰਕੇ ਅਪਾਇੰਟਮੈਂਟ ਲੈਣੀ ਪੈਂਦੀ ਹੈ, ਨਹੀਂ ਤਾਂ ਇਸ ਦੇ ਕੋਲ ਟਾਈਮ ਨਹੀਂ ਹੁੰਦਾ। ਅਤੇ ਦੇਖੋ ਕਿੰਨਾ ਵੱਡਾ ਬੰਦਾ ਬਣ ਚੁੱਕਿਆ ਹੈ, ਉਸ ਨੂੰ ਇਹਨਾਂ ਨੇ ਕਬਾੜੀਏ ਨੂੰ ਵੇਚ ਦਿੱਤਾ। ਕਿੰਨੀ ਲਾਹਨਤ ਹੈ ਇਹਨਾਂ ਤੇ ਅਤੇ ਇਹੋ ਜਿਹਿਆਂ ਨਾਲ ਆਹੀ ਹੋਣਾ ਚਾਹੀਦਾ ਹੈ ਜੋ ਕਿ ਰੱਬ ਦੇ ਭਾਣੇ ਨੂੰ ਨਾ ਮੰਨਦੇ ਹੋਏ ਆਪਣੇ ਹੀ ਬੱਚੇ ਨੂੰ ਕਬਾੜੀਏ ਨੂੰ ਵੇਚ ਦਿੱਤਾ। ਕਿੰਨਾ ਮਾੜਾ ਕੰਮ ਕੀਤਾ ਸੀ, ਰੱਬ ਨੇ ਵੀ ਫਿਰ ਇਹਨਾਂ ਨੂੰ ਫਲ ਦਿੱਤਾ ਹੈ ਅਤੇ ਇਹਨਾਂ ਦੀਆਂ ਜਿਹੜੀਆਂ ਬਾਕੀ ਦੋ ਔਲਾਦਾਂ ਹਨ, ਉਹਨਾਂ ਨੂੰ ਕਿਸੇ ਕੰਮ ਜੋਗਾ ਨਹੀਂ ਛੱਡਿਆ। ਦੇਖੋ, ਰੱਬ ਜਦੋਂ ਮਾਰਦਾ ਹੈ ਡਾਂਗ ਨਹੀਂ ਮਾਰਦਾ, ਰੱਬ ਤਾਂ ਮੱਤ ਮਾਰਦਾ ਹੈ। ਲੇਕਿਨ ਇਹਨਾਂ ਦੀ ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਮੋੜ ਆਉਣ ਵਾਲਾ ਸੀ ਜੋ ਕਿ ਨਾ ਤਾਂ ਮਾਤਾ ਪਿਤਾ ਨੇ ਕਦੇ ਸੋਚਿਆ ਸੀ, ਨਾ ਹੀ ਕਾਲਾ ਕਬਾੜੀਏ ਵਾਲੇ ਨੇ, ਕਿਸੇ ਨੇ ਨਹੀਂ ਸੋਚਿਆ ਸੀ ਵੀ ਇਹੋ ਜਿਹਾ ਮੋੜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹੈ। ਦਰਅਸਲ ਇੱਕ ਦਿਨ ਅਚਾਨਕ ਕਾਲਾ ਬਹੁਤ ਬਿਮਾਰ ਹੋ ਜਾਂਦਾ ਹੈ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਬੇਟੇ ਅਮਰਜੀਤ ਨੂੰ ਪਤਾ ਲੱਗਦਾ ਹੈ ਵੀ ਕਾਲੇ ਨੂੰ ਤਾਂ ਬਲੱਡ ਕੈਂਸਰ ਨਿਕਲੀ ਹੈ ਅਤੇ ਇਹ ਹੁਣ ਥੋੜੇ ਦਿਨਾਂ ਦਾ ਮਹਿਮਾਨ ਹੈ। ਜਿਵੇਂ ਹੀ ਕਾਲੇ ਨੂੰ ਆਪਣੀ ਇਹ ਬਿਮਾਰੀ ਦਾ ਪਤਾ ਲੱਗਦਾ ਹੈ ਤਾਂ ਉਹ ਵੀ ਦਹਿਸ਼ਤ ਦੇ ਵਿੱਚ ਆ ਜਾਂਦਾ ਹੈ। ਉਹ ਤਾਂ ਰੱਬ ਅੱਗੇ ਅਰਦਾਸਾਂ ਕਰਦਾ ਹੈ ਵੀ ਚਲੋ ਕੋਈ ਗੱਲ ਨਹੀਂ, ਮੈਨੂੰ ਜੋ ਰੋਗ ਲਾਇਆ ਲਾਇਆ, ਮੇਰੇ ਮੁੰਡੇ ਨੂੰ ਤੁਸੀਂ ਚੰਗਾ ਜੀਵਨ ਬਖਸ਼ ਦਿੱਤਾ ਹੈ, ਹੁਣ ਮੇਰੇ ਪਰਿਵਾਰ ਨੂੰ ਜੀਣ ਵਾਸਤੇ ਮੇਰੀ ਲੋੜ ਨਹੀਂ ਹੈ। ਚਲੋ ਜਿਵੇਂ ਵੀ ਹੈ ਤੁਹਾਡਾ ਧੰਨਵਾਦ, ਮੈਂ ਤੁਹਾਡਾ ਭਾਣਾ ਮੰਨਦਾ ਹਾਂ ਅਤੇ ਮੈਂ ਤੁਹਾਡੇ ਭਾਣੇ ਤੇ ਬਿਲਕੁਲ ਵੀ ਸ਼ੱਕ ਨਹੀਂ ਕਰਦਾ ਅਤੇ ਜੋ ਕਰਦੇ ਹੋ ਚੰਗੇ ਵਾਸਤੇ ਕਰਦੇ ਹੋ। ਸ਼ਾਇਦ ਇਸ ਘਟਨਾ ਦੇ ਵਿੱਚ ਵੀ ਮੇਰੇ ਪਰਿਵਾਰ ਦੀ ਕੋਈ ਚੰਗਿਆਈ ਛੁਪੀ ਹੋਵੇਗੀ ਜੋ ਮੈਂ ਸਮਝ ਨਹੀਂ ਪਾ ਰਿਹਾ। ਧੰਨਵਾਦ ਕਰਦਾ ਹੈ। ਦੋਸਤੋ, ਕੋਲ ਬੈਠੀ ਮਾਤਾ ਜਿਹੜੀ ਹੈ ਉਹ ਫਿੱਟ ਲਾਹਨਤ ਪਾਉਂਦੀ ਹੈ ਵੀ ਇਸ ਵਿੱਚ ਕਿਹੜੀ ਚੰਗਿਆਈ ਹੈ, ਐਵੇਂ ਮਾਰੀ ਜਾਣਾ ਹੈ। ਰੱਬ ਹਾਂ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ, ਲੇਕਿਨ ਤੈਨੂੰ ਇੰਨੇ ਵਧੀਆ ਮੌਕੇ ਤੇ ਜਦੋਂ ਤੇਰੀ ਜ਼ਿੰਦਗੀ ਸੌਖੀ ਹੋਣ ਵਾਲੀ ਸੀ, ਸਾਰੀ ਉਮਰ ਤੂੰ ਗਰੀਬੀ ਦੇ ਵਿੱਚ ਕੱਟ ਦਿੱਤੀ ਅਤੇ ਜਿਵੇਂ ਹੀ ਥੋੜਾ ਸੌਖਾ ਹੋਇਆ ਅੱਜ ਤੈਨੂੰ ਇਹ ਰੋਗ ਲਾ ਦਿੱਤਾ ਹੈ। ਆਪਣੀ ਜ਼ਿੰਦਗੀ ਵਿੱਚ ਪਹਿਲਾਂ ਬੜੇ ਦੁੱਖ ਸਨ, ਮਾੜਾ ਜਿਹਾ ਸੁੱਖ ਆਇਆ, ਹੁਣ ਪਹਾੜ ਜਿਹੜਾ ਦੁੱਖ ਮੇਰੇ ਸਿਰ ਤੇ ਆਣ ਵੱਜਿਆ ਹੈ। ਲੇਕਿਨ ਇੱਧਰ ਕੋਲ ਬੈੱਡ ਤੇ ਲੇਟਿਆ ਕਾਲਾ ਆਪਣੀ ਪਤਨੀ ਨੂੰ ਸਮਝਾਉਂਦਾ ਹੈ, ਕੋਈ ਗੱਲ ਨਹੀਂ ਭਗਵਾਨ ਨੇ, ਰੱਬ ਦਾ ਭਾਣਾ ਮੰਨਣਾ ਚਾਹੀਦਾ ਹੈ। ਚਲੋ ਐਸੇ ਤਰ੍ਹਾਂ ਸਮਾਂ ਬੀਤਦਾ ਰਹਿੰਦਾ ਹੈ। ਅਮਰਜੀਤ ਵਿੱਚੋਂ ਵਿੱਚੋਂ ਸਮਾਂ ਕੱਢ ਕੇ ਆਪਣੀ ਡਿਊਟੀ ਤੋਂ ਆਪਣੇ ਪਿਤਾ ਦਾ ਹਾਲ ਚਾਲ ਪੁੱਛਦਾ ਹੈ ਅਤੇ ਆ ਕੇ ਆਪਣੇ ਪਿਤਾ ਦੀ ਸੇਵਾ ਕਰਦਾ ਹੈ। ਪਿਤਾ ਕਾਲਾ ਵੀ ਖੁਸ਼ ਹੈ ਵੀ ਚਲੋ ਮੇਰਾ ਮੁੰਡਾ ਸਰਵਣ ਪੁੱਤ ਨਿਕਲਿਆ ਹੈ ਅਤੇ ਮੇਰੀ ਔਖੇ ਟਾਈਮ ਦੇ ਵਿੱਚ ਸੇਵਾ ਕਰ ਰਿਹਾ ਹੈ। ਬੜੇ ਮਹਿੰਗੇ ਹਸਪਤਾਲ ਦੇ ਵਿੱਚ ਇਸਨੇ ਮੈਨੂੰ ਭਰਤੀ ਕਰਾਇਆ ਹੈ ਅਤੇ ਮੇਰਾ ਇਲਾਜ ਚੱਲ ਰਿਹਾ ਹੈ। ਦੋਸਤੋ, ਅਮਰਜੀਤ ਪੂਰਾ ਜ਼ੋਰ ਲਗਾ ਦਿੰਦਾ ਹੈ ਕਿਸੇ ਤਰੀਕੇ ਦੇ ਨਾਲ ਪਿਤਾ ਨੂੰ ਬਚਾਇਆ ਜਾ ਸਕੇ, ਲੇਕਿਨ ਸਭ ਜਗ੍ਹਾ ਡਾਕਟਰਾਂ ਦੇ ਜਵਾਬ ਆ ਰਹੇ ਹਨ। ਕੋਈ ਮਹੀਨੇ ਬਾਅਦ ਜਵਾਬ ਦੇ ਦਿੰਦਾ ਹੈ ਅਤੇ ਕੋਈ ਰਿਪੋਰਟ ਪੜ੍ਹਦੇ ਸਾਰ ਵੀ ਇਸ ਦਾ ਕੁਝ ਵੀ ਨਹੀਂ ਹੋ ਸਕਦਾ, ਹੁਣ ਤਾਂ ਬਸ ਇਹ 15 ਤੋਂ 20 ਦਿਨਾਂ ਦਾ ਮਹਿਮਾਨ ਹੈ। ਕਾਲੇ ਨੂੰ ਜਿਵੇਂ ਇਹ ਗੱਲ ਪਤਾ ਲੱਗਦੀ ਹੈ ਵੀ ਹੁਣ ਮੇਰੀ ਜ਼ਿੰਦਗੀ ਬਹੁਤੀ ਨਹੀਂ ਬਚੀ, ਤਾਂ ਉਹ ਮੰਦੀ ਜਿਹੀ ਆਵਾਜ਼ ਦੇ ਵਿੱਚ, ਹੌਲੀ ਜਿਹੀ ਆਵਾਜ਼ ਦੇ ਵਿੱਚ ਆਪਣੇ ਮੁੰਡੇ ਨੂੰ ਬੁਲਾਉਂਦਾ ਹੈ। ਅਮਰਜੀਤ ਬਾਹਰੋਂ ਅੰਦਰ ਆਉਂਦਾ ਹੈ ਅਤੇ ਅੰਦਰ ਆ ਕੇ ਉਸਦੇ ਕੋਲ ਬੈਠ ਜਾਂਦਾ ਹੈ। ਕਾਲਾ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਿਹਾ ਸੀ। ਉਹ ਨਹੀਂ ਸੀ ਚਾਹੁੰਦਾ ਵੀ ਇੱਕ ਇਹੋ ਜਿਹਾ ਕੌੜਾ ਸੱਚ ਜੋ ਕਿ ਉਸਨੇ ਆਪਣੀ ਦਿਲ ਦੇ ਵਿੱਚ ਬਚਪਨ ਤੋਂ ਲੁਕਾਇਆ ਹੈ, ਉਹ ਨਹੀਂ ਸੀ ਚਾਹੁੰਦਾ ਵੀ ਇਹ ਮੇਰੇ ਨਾਲ ਇਸੇ ਤਰ੍ਹਾਂ ਚਲਾ ਜਾਵੇ ਅਤੇ ਮੇਰੇ ਮੁੰਡੇ ਨੂੰ ਸੱਚਾਈ ਨਾ ਪਤਾ ਲੱਗੇ। ਦੋਸਤੋ, ਉੱਥੇ ਕੋਈ ਹੋਰ ਇਨਸਾਨ ਹੁੰਦਾ ਤਾਂ ਸ਼ਾਇਦ ਸੋਚਦਾ ਵੀ ਮੈਂ ਇਹ ਸੱਚਾਈ ਆਪਣੇ ਨਾਲ ਲੈ ਕੇ ਚਲਾ ਜਾਵਾਂ, ਮੇਰੇ ਤੋਂ ਬਾਅਦ ਇਹ ਮੈਨੂੰ ਯਾਦ ਕਰੇਗਾ। ਲੇਕਿਨ ਕਾਲਾ ਇੱਕ ਚੰਗਾ ਬੰਦਾ ਸੀ। ਉਹ ਨਹੀਂ ਸੀ ਚਾਹੁੰਦਾ ਵੀ ਮੈਂ ਸਾਰੀ ਉਮਰ ਝੂਠ ਜੋ ਬੋਲਿਆ ਹੈ ਉਸੇ ਦੇ ਆਧਾਰ ਤੇ ਮੈਂ ਇਸ ਦੁਨੀਆ ਤੋਂ ਚਲਾ ਜਾਵਾਂ। ਉਹ ਨਹੀਂ ਸੀ ਚਾਹੁੰਦਾ ਵੀ ਇਸ ਤਰ੍ਹਾਂ ਮੇਰੇ ਨਾਲ ਹੋਵੇ। ਦੋਸਤੋ, ਸਭ ਸੱਚਾਈ ਜੋ ਕਿ ਬਚਪਨ ਦੇ ਵਿੱਚ ਅਮਰਜੀਤ ਦੇ ਨਾਲ ਵਾਪਰੀ ਹੈ ਉਸ ਨੂੰ ਦੱਸ ਦਿੰਦਾ ਹੈ ਕਿਸ ਤਰੀਕੇ ਦੇ ਨਾਲ ਤੈਨੂੰ ਮੈਂ 25,000 ਦੇ ਵਿੱਚ ਸੁਰਜੀਤ ਸਿੰਘ ਤੋਂ ਖਰੀਦਿਆ ਸੀ ਅਤੇ ਉਹਨਾਂ ਨੇ ਤੈਨੂੰ ਵੇਚ ਦਿੱਤਾ ਸੀ। ਉਸਦੀ ਤੇਰੀ ਸਗੀ ਮਾਤਾ ਨੇ ਤੈਨੂੰ ਅਪਾਹਜ ਹੋਣ ਕਰਕੇ ਵੇਚ ਦਿੱਤਾ। ਦੇਖ ਅੱਜ ਤੂੰ ਕਿੱਥੇ ਹੈ ਅਤੇ ਉਹਨਾਂ ਦੇ ਜਵਾਕ ਜੋ ਤੇਰੇ ਭਰਾ ਹਨ ਉਹ ਕਿੱਥੇ ਹਨ। ਮੈਂ ਨਹੀਂ ਚਾਹੁੰਦਾ ਕਿ ਤੂੰ ਉਹਨਾਂ ਤੋਂ ਦੂਰੀ ਰੱਖੇ। ਦੇਖ, ਮੈਂ ਹੁਣ ਜਾਣ ਲੱਗਾ ਹਾਂ ਦੁਨੀਆ ਤੋਂ, ਮੇਰੇ ਜਾਏ ਬਾਅਦ ਤੂੰ ਉਹਨਾਂ ਦੇ ਘਰ ਜਾਣਾ, ਉਹਨਾਂ ਦੀ ਵੀ ਮਦਦ ਕਰਨਾ ਅਤੇ ਤੇਰੇ ਭਰਾਵਾਂ ਨੂੰ ਸਮਝਾਉਣਾ, ਤੇਰੇ ਭਰਾਵਾਂ ਦੀ ਜ਼ਿੰਦਗੀ ਵੀ ਬਦਲ ਦੇ, ਜਿੰਨਾ ਕੁ ਤੂੰ ਕਰ ਸਕਦਾ ਹੈ ਉਹਨਾਂ ਵਾਸਤੇ ਕਰਕੇ ਆ। ਮੈਨੂੰ ਖੁਸ਼ੀ ਮਿਲੇਗੀ ਜੇਕਰ ਤੂੰ ਜਿਵੇਂ ਸਾਡੇ ਪਰਿਵਾਰ ਦੀ ਜ਼ਿੰਦਗੀ ਬਦਲੀ ਹੈ ਉਵੇਂ ਆਪਣੇ ਸਗੇ ਪਰਿਵਾਰ ਦੀ ਜ਼ਿੰਦਗੀ, ਜਿਨ੍ਹਾਂ ਨੇ ਤੈਨੂੰ ਬਚਪਨ ਦੇ ਵਿੱਚ ਕੱਢ ਦਿੱਤਾ ਸੀ ਆਪਣੀ ਜ਼ਿੰਦਗੀ ਦੇ ਵਿੱਚੋਂ, ਉਹਨਾਂ ਦੀ ਬਦਲੇ, ਮੈਨੂੰ ਚੰਗਾ ਮਹਿਸੂਸ ਹੋਵੇਗਾ। ਦੋਸਤੋ, ਜਿਵੇਂ ਹੀ ਸਾਰੀ ਸੱਚਾਈ ਅਮਰਜੀਤ ਸੁਣਦਾ ਹੈ, ਇੱਕਦਮ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਇਸ ਤੇ ਯਕੀਨ ਨਹੀਂ ਹੋ ਰਿਹਾ ਸੀ ਜੋ ਕੁਝ ਉਸਨੇ ਬਚਪਨ ਤੋਂ ਸੁਣਿਆ, ਜਿਸ ਨੂੰ ਆਪਣਾ ਪਿਤਾ ਮੰਨਿਆ, ਜਿਸ ਨੂੰ ਆਪਣੀ ਮਾਂ ਮੰਨੀ, ਉਹ ਤਾਂ ਉਸਦੀ ਸਗੀ ਮਾਤਾ ਹੈ ਹੀ ਨਹੀਂ। ਇਹ ਸੱਚਾਈ ਸ਼ਾਇਦ ਕਿਸੇ ਦੀ ਵੀ ਹਾਜ਼ਮ ਨਹੀਂ ਹੋਣੀ ਜੇਕਰ ਕਿਸੇ ਨੂੰ ਵੀ ਇਹ ਪਤਾ ਲੱਗੇ ਵੀ ਜਿਸ ਨੂੰ ਮੈਂ ਮਾਤਾ ਪਿਤਾ ਮੰਨਦਾ ਹਾਂ, ਜਿਸ ਨੂੰ ਮੈਂ ਆਪਣੀ ਸਾਰੀ ਉਮਰ ਪਾਪਾ ਅਤੇ ਮੰਮੀ ਕਹਿ ਕੇ ਬੁਲਾਇਆ ਹੈ, ਉਹ ਮੇਰੇ ਨਹੀਂ ਹਨ, ਉਹਨਾਂ ਨੇ ਤਾਂ ਮੈਨੂੰ ਗੋਦ ਲਿਆ ਸੀ। ਦੋਸਤੋ, ਉੱਥੇ ਹੀ ਭੁੱਬਾਂ ਮਾਰ ਰੋਣ ਲੱਗ ਜਾਂਦਾ ਹੈ। ਕੋਲ ਖੜੀ ਬਲਵਿੰਦਰ ਸਮਝ ਨਹੀਂ ਪਾ ਰਹੀ ਸੀ ਵੀ ਇਸਨੇ ਆਪਣੇ ਮੁੰਡੇ ਨੂੰ ਕਿਉਂ ਸੱਚਾਈ ਦੱਸੀ, ਇਹ ਤਾਂ ਫਿਰ ਉਧਰ ਚਲਾ ਜਾਵੇਗਾ, ਮੇਰਾ ਧਿਆਨ ਕੌਣ ਰੱਖੇਗਾ। ਲੇਕਿਨ ਕਾਲੇ ਨੂੰ ਆਪਣੀ ਪਰਵਰਿਸ਼ ਤੇ ਪੂਰਾ ਯਕੀਨ ਸੀ, ਉਸ ਨੂੰ ਪੂਰਾ ਵਿਸ਼ਵਾਸ ਸੀ ਵੀ ਇਹ ਕਿੱਧਰ ਨਹੀਂ ਜਾਣਾ। ਲੇਕਿਨ ਫਿਰ ਵੀ ਚਲੋ ਉਸਨੇ ਭਲਾਈ ਦੇ ਨਾਤੇ ਸਾਰਾ ਕੁਝ ਅਮਰਜੀਤ ਨੂੰ ਦੱਸ ਦਿੱਤਾ। ਫੈਸਲਾ ਅਮਰਜੀਤ ਤੇ ਹੈ, ਹੁਣ ਉਹ ਕੀ ਕਰਨਾ ਚਾਹੁੰਦਾ ਹੈ। ਅਮਰਜੀਤ ਕਾਫੀ ਦਿਨ ਆਪਣੇ ਦਿਲ ਦੇ ਵਿੱਚ ਇਹ ਗੱਲ ਦੱਬੀ ਰੱਖਦਾ ਹੈ। ਇਹ ਗੱਲ ਉਸ ਨੂੰ ਅੰਦਰੋਂ ਅੰਦਰੀ ਖਾ ਰਹੀ ਸੀ, ਜਿਵੇਂ ਕਿ ਅੰਦਰੋਂ ਕੋਹੜ ਲੱਗ ਗਿਆ ਹੋਵੇ। ਉਹ ਸਮਝ ਨਹੀਂ ਪਾ ਰਿਹਾ ਸੀ ਅੱਗੇ ਕੀ ਕਰਨਾ ਹੈ ਕੀ ਨਹੀਂ। ਉਸ ਨੂੰ ਤਰ੍ਹਾਂ ਤਰ੍ਹਾਂ ਦੇ 100 ਤਰ੍ਹਾਂ ਦੇ ਵਿਚਾਰ ਆਉਂਦੇ ਹਨ।
ਰਾਤ ਨੂੰ ਸੌ ਨਹੀਂ ਪਾਉਂਦਾ, ਆਪਣੇ ਕੰਮ ਦੇ ਵਿੱਚ ਧਿਆਨ ਨਹੀਂ ਲਗਾ ਪਾਉਂਦਾ। ਇੰਨੇ ਦੇ ਵਿਚਕਾਰ ਇੱਕ ਮੰਦਭਾਗੀ ਘਟਨਾ ਉਸ ਦੇ ਨਾਲ ਵਾਪਰ ਜਾਂਦੀ ਹੈ। ਕਾਲਾ ਇਸ ਦੁਨੀਆ ਤੋਂ ਚਲਾ ਗਿਆ ਹੈ। ਉਸ ਦੀ ਅਰਥੀ ਆਪਣੇ ਮੋਢੇ ਦੇ ਨਾਲ ਚੁੱਕਦਾ ਹੈ ਤੇ ਸੰਸਕਾਰ ਕਰਕੇ ਆਉਂਦਾ ਹੈ। ਹੁਣ ਉਸ ਦੀ ਦੁਨੀਆ ਬਿਖਰ ਚੁੱਕੀ ਸੀ। ਉਸ ਦਾ ਪਿਤਾ, ਜਿਸ ਨੂੰ ਬਚਪਨ ਤੋਂ ਘੱਟੋ ਘੱਟ ਉਸਨੇ ਆਪਣਾ ਪਿਤਾ ਮੰਨਿਆ ਸੀ, ਅਤੇ ਉਹ ਇਸ ਦੁਨੀਆ ਤੋਂ ਚਲਾ ਗਿਆ ਹੈ, ਜਿਸ ਨੇ ਉਸ ਦੀ ਜ਼ਿੰਦਗੀ ਬਦਲੀ ਅਤੇ ਜਿਸ ਨੇ ਉਸ ਨੂੰ ਨਰਕ ਤੋਂ ਬਚਾ ਲਿਆ, ਜਿਸ ਨੇ ਅੱਜ ਉਸ ਨੂੰ ਇੰਨਾ ਵੱਡਾ ਅਫਸਰ ਬਣਾ ਦਿੱਤਾ ਹੈ, ਅੱਜ ਉਹ ਇਸ ਦੁਨੀਆ ਤੇ ਨਹੀਂ ਹੈ। ਬਹੁਤ ਰੋਂਦਾ ਹੈ, ਬਹੁਤ ਵਿਲਾਪ ਕਰਦਾ ਹੈ, ਲੇਕਿਨ ਰੱਬ ਦੇ ਭਾਣੇ ਨੂੰ ਕੌਣ ਬਦਲ ਸਕਦਾ ਹੈ? ਚਲੋ ਜੀ, ਜਿਵੇਂ ਹੀ ਫੁੱਲ ਉਤਾਰ ਕੇ ਆਂਦਾ ਹੈ, ਆਉਂਦੇ ਸਾਰ ਕੁਝ ਦਿਨ ਇੰਤਜ਼ਾਰ ਕਰਦਾ ਹੈ ਅਤੇ ਇੰਤਜ਼ਾਰ ਕਰਨ ਤੋਂ ਬਾਅਦ ਦੋਸਤੋ ਆਪਣੇ ਘਰ ਸੁਰਜੀਤ ਦੇ ਘਰ ਚਲਾ ਜਾਂਦਾ ਹੈ। ਉੱਥੇ ਆਪਣੇ ਮੁੰਡੇ ਨੂੰ ਦੇਖ ਮਾਤਾ ਤੋਂ ਰਿਹਾ ਨਹੀਂ ਜਾਂਦਾ, ਗਲ ਨਾਲ ਲਗਾ ਲੈਂਦੀ ਹੈ, ਰੋਣ ਲੱਗ ਜਾਂਦੀ ਹੈ। ਬੇਟਾ, ਤੂੰ ਇੱਥੇ ਆ ਗਿਆ, ਸਾਨੂੰ ਉਮੀਦ ਨਹੀਂ ਸੀ ਤੈਨੂੰ ਇਹ ਸੱਚਾਈ ਕਦੇ ਪਤਾ ਲੱਗੇਗੀ। ਆਪਣੇ ਆਪ ਤੋਂ ਦੂਰ ਕਰਦਾ ਹੈ ਅਤੇ ਆਖਦਾ ਹੈ, ਤੁਸੀਂ ਤਾਂ ਉਹੀ ਮਾਤਾ ਹੋ ਜਿਸ ਨੇ ਮੈਨੂੰ ਬਚਪਨ ਦੇ ਵਿੱਚ ਸਿਰਫ 25,000 ਰੁਪਏ ਦੇ ਵਿੱਚ ਇਸ ਕਰਕੇ ਵੇਚ ਦਿੱਤਾ ਵੀ ਮੈਂ ਅਪਾਹਜ ਸੀ। ਤੁਸੀਂ ਮੈਨੂੰ ਗੋਦ ਨਹੀਂ ਦਿੱਤਾ, ਤੁਸੀਂ ਮੈਨੂੰ ਵੇਚਿਆ ਸੀ। ਤੁਹਾਡੇ ਕਰਮਾਂ ਦੀ ਸਜ਼ਾ ਅੱਜ ਤੁਹਾਨੂੰ ਮਿਲ ਰਹੀ ਹੈ। ਲੇਕਿਨ ਮੇਰੇ ਪਿਤਾ ਨੇ ਆਖਰੀ ਵਾਰ ਮੇਰੇ ਨਾਲ ਜਦੋਂ ਗੱਲ ਕੀਤੀ, ਉਦੋਂ ਮੈਨੂੰ ਕਿਹਾ ਵੀ ਮੈਂ ਤੁਹਾਡੀ ਮਦਦ ਕਰਾਂ, ਮੈਂ ਸਿਰਫ ਇੱਥੇ ਇਸ ਵਾਸਤੇ ਆਇਆ ਹਾਂ, ਦੱਸੋ ਤੁਹਾਨੂੰ ਕੀ ਮਦਦ ਚਾਹੀਦੀ ਹੈ? ਤਾਂ ਅੱਗੋਂ ਮਾਤਾ ਭਰੀ ਆਵਾਜ਼ ਦੇ ਵਿੱਚ ਬੋਲ ਪੈਂਦੀ ਹੈ, ਤੂੰ ਇੱਥੇ ਆ ਗਿਆ ਹੈ, ਮੈਂ ਤੈਨੂੰ ਗਲ ਨਾਲ ਲਗਾ ਲਿਆ ਹੈ, ਬਸ ਇਹ ਮੇਰੇ ਵਾਸਤੇ ਮਦਦ ਹੈ, ਮੈਨੂੰ ਇਸ ਤੋਂ ਜ਼ਿਆਦਾ ਕੋਈ ਵੀ ਮਦਦ ਨਹੀਂ ਚਾਹੀਦੀ ਹੈ। ਪਤਾ ਨਹੀਂ ਕੀ ਪੱਥਰ ਉਸ ਵਕਤ ਮੇਰੀਆਂ ਅਕਲਾਂ ਤੇ ਪੈ ਗਏ ਸਨ ਵੀ ਮੈਂ ਤੈਨੂੰ ਕਬਾੜੀਏ ਨੂੰ ਵੇਚ ਦਿੱਤਾ, ਇਸ ਤਰ੍ਹਾਂ ਮੈਂ ਆਪਣੇ ਆਪ ਤੋਂ ਦੂਰ ਕਰ ਦਿੱਤਾ। ਪਤਾ ਨਹੀਂ ਕਿਹੋ ਜਿਹੀ ਮਾਤਾ ਹਾਂ ਮੈਂ, ਮੈਨੂੰ ਤਾਂ ਸ਼ਾਇਦ ਮਾਤਾ ਕਹਾਉਣ ਦਾ ਅਧਿਕਾਰ ਵੀ ਨਹੀਂ ਹੈ। ਦੇਖ ਤੇਰੇ ਭਰਾ ਜੋ ਕਿ ਬਿਲਕੁਲ ਸਹੀ ਹਨ, ਅੱਜ ਕਿੱਥੇ ਹਨ? ਨਸ਼ਿਆਂ ਦੇ ਵਿੱਚ ਡੁੱਬੇ ਹਨ, ਪਿੰਡ ਦੇ ਸਭ ਤੋਂ ਜ਼ਿਆਦਾ ਨਸ਼ੇ ਕਰਦੇ ਹਨ। ਦੇਖੋ ਅੱਜ ਕਿੱਧਰ ਘੁੰਮਦੇ ਹਨ, ਅੱਜ ਤੂੰ ਕਿੱਥੇ ਹੈ ਜੋ ਕਿ ਅਲੱਗ ਪਰਿਵਾਰ ਦੇ ਵਿੱਚ ਰਿਹਾ। ਸ਼ਾਇਦ ਉਸ ਸਮੇਂ ਰੱਬ ਤੇਰਾ ਭਲਾ ਚਾਹੁੰਦਾ ਹੋਵੇਗਾ, ਸ਼ਾਇਦ ਰੱਬ ਨੂੰ ਮਨਜ਼ੂਰ ਸੀ ਵੀ ਤੂੰ ਕੁਝ ਨਾ ਕੁਝ ਬਣ ਕੇ ਦਿਖਾਵੇਂ, ਤਾਂ ਹੀ ਸਾਡੇ ਤੋਂ ਦੂਰ ਹੋ ਗਿਆ, ਨਹੀਂ ਤਾਂ ਤੂੰ ਵੀ ਆਪਣੇ ਭਰਾਵਾਂ ਵਾਂਗ ਇੱਥੇ ਨਸ਼ੇ ਕਰਦਾ ਹੋਣਾ ਸੀ। ਸ਼ਾਇਦ ਸਾਨੂੰ ਪਰਵਰਿਸ਼ ਕਰਨੀ ਨਹੀਂ ਆਉਂਦੀ ਜੋ ਕਿ ਸਾਡੀ ਹੀ ਔਲਾਦ ਕਿਸੇ ਹੋਰ ਘਰੇ ਜਾ ਕੇ ਇੰਨੀ ਕਾਮਯਾਬ ਹੋ ਜਾਵੇ, ਬਾਕੀ ਦੋ ਔਲਾਦਾਂ ਇੱਥੇ ਰਹਿ ਕੇ ਬਿਲਕੁਲ ਗਰਤ ਦੇ ਵਿੱਚ ਚਲੀ ਜਾਣ। ਆਪਣੇ ਭਰਾਵਾਂ ਨੂੰ ਸਮਝਾਉਣ ਦਾ ਯਤਨ ਕਰਦਾ ਹੈ। ਚਲੋ ਜੀ, ਉਹਨਾਂ ਨੂੰ ਨਸ਼ਾ ਮੁਕਤੀ ਕੈਂਪ ਦੇ ਵਿੱਚ ਛੱਡ ਕੇ ਆਂਦਾ ਹੈ। ਇੱਧਰ ਆਪਣੇ ਪਰਿਵਾਰ ਦਾ ਘਰ ਜਿਹੜਾ ਹੈ ਪੱਕਾ ਕਰਵਾ ਕੇ, ਵਧੀਆ ਲੈਂਟਰ ਪਵਾ ਕੇ, RCC ਦੀ ਛੱਤ ਲਗਵਾ ਕੇ ਵਧੀਆ ਛੋਟੇ ਕੋਠੀ ਨੁਮਾ ਘਰ ਪਾ ਦਿੰਦਾ ਹੈ। ਇੱਧਰੋਂ ਆਪਣੇ ਭਰਾਵਾਂ ਨੂੰ ਸੋਹਣੀਆਂ ਦੁਕਾਨਾਂ ਖੋਲ੍ਹ ਕੇ ਦਿੰਦਾ ਹੈ। ਵਧੀਆ ਦੁਕਾਨਾਂ ਚੱਲਦੀਆਂ ਹਨ ਬਾਜ਼ਾਰ ਦੇ ਵਿੱਚ ਅਤੇ ਵਧੀਆ ਉਹਨਾਂ ਦਾ ਜ਼ਿੰਦਗੀ ਬਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਰੇ ਪਿੰਡ ਵਾਲੇ ਦੇਖਦੇ ਹਨ ਵੀ ਕਿੰਨਾ ਚੰਗਾ ਮੁੰਡਾ ਹੈ, ਕਿੰਨਾ ਸੋਹਣਾ ਕੰਮ ਕੀਤਾ ਹੈ, ਵੀ ਆਪਣੇ ਉਸ ਪਰਿਵਾਰ ਦੀ ਵੀ ਮਦਦ ਕੀਤੀ ਜਿਸ ਨੇ ਕਦੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ, ਸਿਰਫ ਇਸ ਵਾਸਤੇ ਵੀ ਕਾਲੇ ਨੇ ਮਰਦੇ ਦਮ ਤੱਕ ਇੱਕ ਗੱਲ ਆਪਣੇ ਮੁੰਡੇ ਨੂੰ ਕਹੀ। ਇਹ ਹੁੰਦਾ ਹੈ ਪਿਆਰ ਅਤੇ ਇਹ ਹੁੰਦਾ ਹੈ ਉਸ ਪਿਓ ਪੁੱਤਰ ਦਾ ਰਿਸ਼ਤਾ, ਜੋ ਕਿ ਸ਼ਾਇਦ ਅਸਲ ਦੇ ਵਿੱਚ ਉਸ ਦਾ ਪਿਓ ਨਹੀਂ ਸੀ, ਲੇਕਿਨ ਪਿਓ ਤੋਂ ਵੀ ਵੱਧ ਕੇ ਉਸਨੇ ਮਦਦ ਕੀਤੀ ਅਤੇ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਆਪਣੀ ਜ਼ਿੰਦਗੀ ਦਾ ਕੱਲਾ ਕੱਲਾ ਪਲ ਆਪਣੇ ਮੁੰਡੇ ਦੀ ਭਲਾਈ ਸੋਚੀ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਧੰਨਵਾਦ।